ਸੰਗਤ ਸਾਰੀ ਦੇ ਵਿੱਚੋਂ ਕੋਈ ਵੀ ਦਫ਼ਤਰਾਂ ਦੇ ਵਿੱਚ ਆ ਕੇ ਕੰਪਲੇਨ ਨਹੀਂ ਕਰਦਾ।
ਹੁੰਦੇ ਆ ਕਿ ਇੱਦਾਂ ਦੀ ਸਿਚੁਏਸ਼ਨ 'ਚ ਕਿ ਰੁਮਾਲ ਆਪਣੇ ਕੋਲ ਨਹੀਂ ਹੁੰਦਾ ਵਾ ਤੇ ਆਫਿਸ ਵੀ ਬੰਦ ਹੁੰਦਾ ਕਈ ਵਾਰ ਉਹਨਾਂ ਦਾ। ਕਈ ਵਾਰ ਬੰਦੇ ਕੰਮ ਤੋਂ ਲੇਟ ਆਉਂਦੇ ਆ ਵਿਚਾਰੇ, ਉਹਨਾਂ ਕੋਲ ਰੁਮਾਲ ਨਹੀਂ ਤੇ ਫਿਰ ਉਹ ਗੁਰਦੁਆਰੇ ਨਹੀਂ ਜਾ ਸਕਦੇ। ਇਹ ਤਾਂ ਗਲਤ ਗੱਲ ਆ ਨਾ।
ਸਾਨੂੰ ਰੋਕ ਟੋਕ ਤੇ ਨਹੀਂ ਹੈਗੀ ਇਹਦੇ ਨਾਲੋਂ। ਸੰਤਾਂ ਵਾਲਾ ਗੁਰਦੁਆਰਾ ਬਹੁਤ ਵਧੀਆ, ਅਸੀਂ ਤਾਂ ਖੁਸ਼ ਹਾਂ ਸੰਤਾਂ ਸੰਤਾਂ ਵਾਲੇ ਗੁਰਦੁਆਰੇ ਜਾ ਕੇ ਸਗੋਂ ਨਾ।
ਸੋ ਭਾਈ ਸਾਹਿਬ, ਤੁਸੀਂ ਮੈਨੂੰ ਦੱਸੋ ਜੀ, ਤੁਹਾਡੇ ਵਿਚਾਰ ਕੀ ਹੈ ਜੀ ਇਹਦੇ ਬਾਰੇ?
ਸਾਡੇ ਵਿਚਾਰ ਤੇ ਇਹੀ ਹੈ ਕਿ ਜੋ ਚੀਜ਼ ਇਹਨਾਂ ਨੇ ਪੌਂਡ ਲਾਇਆ ਉਹ ਸਾਨੂੰ ਜਮਾ ਨਹੀਂ, ਇਹ ਚੀਜ਼ ਇਹਨਾਂ ਦੀ ਗੱਲ ਜਚੀ ਨਹੀਂ ਹੈਗੀ, ਠੀਕ ਹੈ। ਜੋ ਚੀਜ਼ ਹੈਗੀ ਹੈ ਉਹ ਚੀਜ਼ ਇਹਨਾਂ ਨੂੰ ਕਰਨੀ ਚਾਹੀਦੀ ਹੈ। ਜਿਹੜੀ ਚੀਜ਼ ਨਾ ਪੌਂਡ ਵਾਸਤੇ ਸੇਵਾਦਾਰ ਰੱਖਿਆ ਵੀ ਜਿਹੜਾ ਕੋਈ ਬੰਦਾ ਅੰਦਰ ਆਉਂਦਾ, ਨੰਗੇ ਸਿਰ ਅੰਦਰ ਵੜਦਾ ਜਾਂ ਉਹ ਰੁਮਾਲ ਨਹੀਂ ਲੈਂਦਾ ਜਾਂ ਉੱਥੇ ਨਹੀਂ ਹੈਗਾ ਨਾ, ਤੇ ਉਹਨੂੰ ਭੱਜੇ ਭੱਜ ਕੇ ਪੈਂਦੇ ਆ ਹਨਾ। ਉਹਨੂੰ ਇਹ ਚੀਜ਼ ਕਹੋ ਕਿ ਆਪਣਾ ਇੱਕ ਸੇਵਾਦਾਰ ਲਾਓ ਤੇ ਉਸ ਚੀਜ਼ ਵਾਸਤੇ ਵੀ ਆਪਣਾ ਧਿਆਨ ਰੱਖੇ, ਜਿਹੜਾ ਰੁਮਾਲ ਇਹਨਾਂ ਨੇ ਰੱਖਿਆ ਉਹਨੂੰ ਸਾਫ਼ ਸੁਥਰਾ ਰੱਖੇ ਔਰ ਸਾਫ਼ ਸੁਥਰਾ ਆਵੇ ਲੈ ਕੇ, ਤੇ ਜਿਹੜੀ ਚੀਜ਼ ਉਹਨਾਂ ਜਿੱਦਾਂ ਦਿੱਤੀ ਏ ਉੱਦਾਂ ਹੀ ਸੰਗਤ ਆਵੇ ਤਾਂ ਉੱਦਾਂ ਹੀ ਰੱਖ ਕੇ ਜਾਵੇ, ਉਹਨੂੰ ਯੂਜ਼ ਨਾ ਕਰੇ, ਉਹਨੂੰ ਹੱਥ ਨਾ ਧੋਵੇ, ਉਹਦੇ ਨਾਲ ਮੂੰਹ ਨਾ ਪੂੰਝੇ। ਉਹ ਚੀਜ਼ ਜਿਹੜੀ ਹੈਗੀ ਆ ਉਹ ਸਭ ਤੋਂ ਵਧੀਆ।
ਸੋਚਦੇ ਹਾਂ ਕਿ ਜੋ ਕਮੇਟੀ ਨੇ ਰਾਹ ਲੱਭਿਆ ਉਹਨੂੰ ਛੱਡ ਕੇ ਕੋਈ ਹੋਰ ਰਾਹ ਲੱਭਣਾ ਚਾਹੀਦਾ ਹੈ, ਕਿਉਂਕਿ ਆਪਾਂ ਵਾਸ਼ ਵੀ ਕਰ ਸਕਦੇ ਹਾਂ, ਕੁਛ ਵੀ ਕਰ ਸਕਦੇ ਰੁਮਾਲਾ ਸਾਹਿਬ ਨੂੰ ਅਤੇ ਰੁਮਾਲਿਆਂ ਨੂੰ ਜਾਂ ਕੁਛ ਵੀ ਹੈ ਨਾ। ਅਤੇ ਜੇ ਆਪਾਂ ਇੱਦਾਂ ਦਾ ਰਾਹ ਲੱਭਿਆ ਜਿਹੜਾ ਤ- ਕਮੇਟੀ ਨੇ ਰਾਹ ਲੱਭਿਆ, ਉਹ ਜੇ ਹੁੰਦਾ ਆ ਤਾਂ ਫਿਰ ਉਹਦੇ ਨਾਲ ਬੜੇ ਲੋਕਾਂ ਨੇ ਘੱਟ ਜਾਣਾ ਆ ਆਉਣ ਤੋਂ, ਕਿਉਂਕਿ ਕਈ ਲੋਕਾਂ ਕੋਲ ਰੁਮਾਲ ਨਹੀਂ ਹੁੰਦੇ, ਸੋ ਉਹ ਲੰਘਦੇ ਆ ਤੋ ਰੁਮਾਲ ਬੰਨ੍ਹ ਲੈਂਦੇ ਆ ਉੱਥੋਂ ਲੈ ਕੇ। ਜੇ ਉਹਨਾਂ ਕੋਲ ਨਾ ਹੋਣਗੇ, ਓਬਵੀਅਸਲੀ ਉਹਨਾਂ ਨੇ ਆਉਣਾ ਨਹੀਂ ਉੱਥੇ। ਤਾਂ ਮੇਰੀ ਤਾਂ ਇਹੀ ਆ ਕਿ ਕਿਰਪਾ ਕਰਕੇ ਕੋਈ ਹੋਰ ਰਾਹ ਲੱਭਿਆ ਜਾਵੇ। Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਹੀ ਹੈ ਕਿ ਨਹੀਂ ਸਹੀ
ਨਹੀਂ ਯਾਰ, ਸਹੀ ਨਹੀਂ। ਪਹਿਲਾਂ ਜੋ ਸੀ ਉਹ ਸਹੀ ਸੀ।
ਇਹ ਰੁਮਾਲ ਬਾਰੇ?
ਅ, ਰੁਮਾਲ ਬਾਰੇ ਇਹ ਹੀ ਆ ਕਿ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਅਮ, ਆਪਾਂ ਬੱਚਿਆਂ ਨੂੰ ਜਾਂ ਕਿਸੇ ਨੂੰ ਜੋੜਨ ਦੀ ਬਜਾਏ ਅਸੀਂ ਤੋੜਦੇ ਆ ਉਹਨਾਂ ਨੂੰ। ਜੇ ਤੁਸੀਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਦੇ ਸਕਦੇ, ਕਮ ਸੇ ਕਮ ਜਿਹੜੀ ਹੈਗੀ ਉਹ ਤਾਂ ਰਹਿਣ ਦਿਓ। ਜੇ ਤੁਹਾਨੂੰ ਹਾਈਜੀਨਿਕ ਲੱਗਦਾ ਹੈ ਕਿ ਹਾਈਜੀਨਿਕ ਆ, ਤੁਸੀਂ ਇੱਕ ਸਾਈਡ ਤੇ ਬਾਕਸੇ ਵਿੱਚ ਰੁਮਾਲੇ ਰੱਖ ਦਿਓ, ਦੂਜੇ ਬੰਨੇ ਜਿਹੜਾ ਬੰਦਾ ਲਾਹ ਕੇ ਰੱਖਦਾ ਉਹਨੂੰ ਵਾਸ਼ ਕਰਕੇ ਦੇ ਦਿਓ।
ਵਾਹ, ਸਹੀ
ਇਹਦਾ ਮਤਲਬ ਇਹ ਥੋੜ੍ਹਾ ਹੁੰਦਾ ਕਿ ਤੁਸੀਂ ਉਹਨੂੰ ਚੱਕ ਕੇ ਰੁਮਾਲੇ ਰੱਖ ਦਿਓ। ਇਹ ਤਾਂ ਆਪੋ ਆਪਣੇ ਹੁਣ ਨਵੇਂ ਤੋਂ ਨਵੇਂ ਰੂਲ ਬਣਾਈ ਜਾਂਦੇ ਆ।
ਸਹੀ ਹੈ।
ਇਹ ਗਲਤ ਗੱਲ ਆ। ਇਹ ਤੁਸੀਂ ਜੋੜਦੇ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ, ਤੁਸੀਂ ਤੋੜਦੇ ਆ ਇਹ ਗੱਲਾਂ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਹ ਮੇਰੇ ਹਿਸਾਬ ਨਾਲ ਭਾਈ ਸਹੀ ਨਹੀਂ ਹੈ। ਜਿਹਨਾਂ ਕੋਲ ਇਨ ਇਨ ਕੇਸ ਇੱਕ ਪਾਉਂਡ ਨਹੀਂ ਹੈਗਾ, ਉਹ ਕ- ਕੀ ਕਰਨ ਆਫਟਰ ਛੇ ਵਜੇ ਤੋਂ ਬਾਅਦ, ਹਨਾ? So I think is not a good rule.
Fact ਆਪਣੇ ਨਿਆਣਿਆਂ ਦੀ ਹੈ ਜੀ। ਦੇਖੋ ਅੱਜ ਸਾਡੇ ਸਾਡੀ ਜੇਬ 'ਚ ਪੌਂਡ ਸਾਨੂੰ ਵੀ ਨਹੀਂ ਪਤਾ ਹੈਗਾ ਕਿ ਨਹੀਂ ਹੈਗਾ ਨਾ। ਕੱਲ੍ਹ ਨੂੰ ਅਸੀਂ ਆਪਣੇ ਨਿਆਣੇ ਕਿਤੇ ਬਾਹਰ ਗਏ ਆ ਜਾਂ ਕੁਛ ਵੀ ਹੈ, ਜੇ ਉਹਨਾਂ ਕੋਲ ਪੌਂਡ ਨਹੀਂ ਹੈਗਾ ਤੇ ਉਹ ਕਿੱਦਾਂ ਮੱਥਾ ਟੇਕਣ ਜਾਣ? ਸੋਚਣ ਵੀ ਅਸੀਂ ਗੁਰੂ ਦੇ ਘਰ ਆਏ ਆ ਵੀ ਚਲੋ ਲੰਘਦੇ ਪਏ ਆ ਮੱਥਾ ਟੇਕ ਚੱਲੀਏ। ਜੇ ਉਹਨਾਂ ਦੀ ਜੇਬ 'ਚ ਪੌਂਡ ਨਹੀਂ ਹੈਗਾ ਉਹ ਕਿਵੇਂ ਮੱਥਾ ਟੇਕ ਕੇ ਜਾਣਗੇ? ਅੱਗੇ ਤੋਂ ਉਹਨਾਂ ਨੇ ਵੜਨ ਨਹੀਂ ਦੇਣਾ, ਉਹ ਕਹਿਣਾ ਵੀ ਪੌਂਡ ਲਿਆਓ ਤੇ ਮੱਥਾ ਟੇਕ ਲਓ। ਫਿਰ ਮਤਲਬ ਇੱਕ ਪੌਂਡ ਚਾਹੀਦਾ ਤਾਂ ਅਸੀਂ ਮੱਥਾ ਟੇਕਣ ਆ ਸਕਦੇ ਹਾਂ ਉੱਥੇ, ਹੈਂ।
ਹਾਂ, ਹਾਂਜੀ।
ਪਰ ਇਹ ਸੋਚ ਨਹੀਂ ਹੈਗੀ, ਇਹ ਜ਼ਿਆਦਾਤਰ ਸੋਚਦੇ ਆ ਵੀ ਇਹ ਲੰਗਰ ਛਕਣ ਆਉਂਦੇ ਆ। ਇਹ ਸੋਚ ਜ਼ਰੂਰੀ ਨਹੀਂ ਹੈਗੀ ਕਿ ਲੰਗਰ ਛਕਣ ਹੀ ਆਉਂਦੇ ਆ। ਲੰਗਰ ਕੀ ਹੈ ਕਿ ਪ੍ਰਸ਼ਾਦਾ ਮੂੰਹ ਨੂੰ ਲਾਉਣਾ ਹੁੰਦਾ।